ਕੀ ਦੇਖ ਰਹੇ ਹੋ ਵੀ?
ਮੁੰਡਾ ਖੋਇਆ ਸਾਡਾ।
ਅੱਛਾ।
ਇਹਨੂੰ ਲੱਭ ਰਹੇ ਹਾਂ।
ਅੱਛਾ, ਲੱਭੋ ਲੱਭੋ, ਤਗੜੇ ਹੋ ਕੇ ਲੱਭੋ। ਹਾਂ ਬਈ, ਕਿਸ ਤਰੀਕੇ ਨਾਲ ਹਾਜ਼ਰੀ ਲੱਗਦੀ ਹੈ ਜੀ, ਸਾਨੂੰ ਵੀ ਦੱਸੋ।
ਹਾਂਜੀ।
ਕਿਸ ਤਰੀਕੇ ਨਾਲ ਹਾਜ਼ਰੀ ਲਾਉਂਦੇ ਜੀ?
ਆਨਲਾਈਨ ਲੱਗਦੀ ਅੰਕਲ ਜੀ।
ਫੋਨ ਕਿਵੇਂ ਕਰਦੇ ਜੀ? ਸ਼ਾਬਾਸ਼ ਤੇਰੇ, ਢਿੱਲਾ ਹੀ ਬਣਾ ਤੂੰ ਤਾਂ।
ਕੱਲ ਖਪੇ ਬੜਾ ਸੀ, ਸਾਨੂੰ ਨਾ ਦੱਸਿਆ ਨਹੀਂ ਮੈਡਮ ਨੇ, ਜ਼ੀਰੋ ਟੈਗ ਕਿੱਥੇ ਕਿਤੇ, ਸਾਨੂੰ ਟੈਂਕ ਵਾਲੀ ਬਸਤੀ ਉੱਧਰ ਘੱਲਤਾ। ਸਾਨੂੰ ਇੱਧਰ ਦਾ ਪਤਾ ਹੀ ਨਹੀਂ ਸੀ, ਸਾਰਾ ਦਿਨ ਅਸੀਂ ਲੋਕੇਸ਼ਨ ਲੱਭਦੇ ਰਹੇ ਗਏ।
ਅੱਛਾ, ਲੋਕੇਸ਼ਨ ਦਾ ਨਹੀਂ ਪਤਾ ਲੱਗਿਆ?
ਲੋਕੇਸ਼ਨ ਦਾ ਨਹੀਂ ਪਤਾ ਲੱਗਦਾ, ਇੱਥੋਂ ਦਾ ਦੱਸਿਆ ਹੀ ਨਹੀਂ ਸਾਨੂੰ, ਉੱਧਰ ਦਾ ਦੱਸਿਆ ਸੀਗਾ।
ਹਾਜ਼ਰੀ ਲੱਗ ਗਈ?
ਹਾਂਜੀ, ਹਾਜ਼ਰੀ ਫਿਰ ਕੱਲ ਅਸੀਂ ਲਾਈ 4 ਵਜੇ।
ਕਿੰਨੀ ਦੂਰ ਤੋਂ ਆ ਰਹੇ ਤੁਸੀਂ?
ਅਸੀਂ ਆ ਰਹੇ, ਆਪਾਂ ਨੂੰ ਕਿੰਨੇ ਕਿਲੋਮੀਟਰ ਪੈਂਦਾ ਫ਼ਤੂ ਵਾਲਾ?
ਫ਼ਤੂ ਵਾਲਾ?
ਹਾਂਜੀ।
ਲਗਭਗ 7-8 ਕਿਲੋਮੀਟਰ ਪੈ ਜਾਂਦਾ ਹੋਣਾ।
ਹਾਂਜੀ।
ਹੈਨਾ?
ਹਾਂਜੀ।
8 ਕਿਲੋਮੀਟਰ ਝੋਕ ਆ।
ਹਾਂ।
ਜ਼ਿਆਦਾ?
ਹਾਂ।
10 ਕਿਲੋਮੀਟਰ ਤੋਂ ਜ਼ਿਆਦਾ ਹੈ? ਹਾਂਜੀ, ਤੁਸੀਂ ਕਿੱਥੋਂ ਆਏ? ਗਾਮੇ ਵਾਲਾ। ਕਿੱਧਰ ਦੀ ਆਏ ਤੁਸੀਂ?
ਅਸੀਂ ਖਾਈ ਥਾਣੀ।
ਖਾਈ ਥਾਣੀ। ਕਿੰਨੇ ਕਿਲੋਮੀਟਰ ਬਣਦਾ ਤੁਹਾਡਾ?
ਮੀਟਰ ਤਾਂ ਨਹੀਂ ਕਿੰਨੇ ਕਿਲੋਮੀਟਰ?
ਅੱਛਾ, ਪਾਵੜੇ ਵਾਲੇ ਤੋਂ? ਨਹੀਂ, ਤੁਸੀਂ ਪਾਵੜੇ ਤੋਂ ਆਏ ਮਾਤਾ ਜੀ?
ਗਾਮੇ ਵਾਲਿਓ।
ਗਾਮੇ ਵਾਲੇ ਤੋਂ।
ਹਾਂ, ਅਸੀਂ ਸਾਰੇ ਇੱਕ।
ਫਿਰੋਜ਼ਪੁਰ ਤੋਂ ਕਿੰਨਾ ਬਣਦਾ?
ਸਾਡੇ ਪਿੰਡੋਂ ਆ ਰਹੇ 16.5 ਕਿਲੋਮੀਟਰ ਹੈ।
16.5 ਕਿਲੋਮੀਟਰ।
ਹਾਂ, ਤੇ ਉਦੋਂ ਅੱਗੇ ਆ ਕੇ ਛਾਉਣੀ ਹੋਏ ਨਹੀਂ ਕਿੱਧਰ ਕਿੱਧਰ ਪਾਈ।
ਕਾਹਦੇ ਤੇ ਆਏ ਹੋ?
ਨਹੀਂ, ਹਾਥੀ ਲੈ ਕੇ, ਟੈਂਪੂ ਲੈ ਕੇ ਆਵੀਦਾ।
ਟੈਂਪੂ ਤੇ ਲੈ ਕੇ ਆਉਂਦੇ।
ਉਹ ਉੱਥੇ ਖੜਾ।
ਤੇ ਉਹਦਾ ਕੋਈ ਖਰਚਾ ਖੁਰਚਾ ਦਿੰਦੇ ਤੁਹਾਨੂੰ?
ਸਾਨੂੰ ਕਿੰਨੇ ਦੇਣਾ ਹੈ? ਸਾਨੂੰ 300 ਰੁਪਏ ਦਿਹਾੜੀ ਹੈ, ਠੀਕ ਹੈ, ਤੇ 50 ਰੁਪਏ ਅਸੀਂ ਉਹਨੂੰ ਦੇਣੇ ਜਿੱਦਾਂ ਟੈਂਪੂ ਤੇ ਆਉਣ ਹੈ, ਆਉਣ ਜਾਣ ਦਾ 25 ਰੁਪਏ ਲੈਂਦਾ ਹੈ ਇੱਕ ਜਣੇ ਦਾ।
ਮਾੜਾ ਜਿਹਾ ਪਿੱਛੇ ਆ ਜਾਓ।
50 ਰੁਪਏ ਇੱਕ ਜਣੇ ਦੇ ਲੈਂਦਾ ਜਾਣ ਆਉਣ ਦੇ।
ਉਹਨਾਂ ਨੂੰ ਵੀ ਉਠਾਓ। ਉਠਾਓ ਮਾੜਾ।
ਹੋਰ ਆ ਜਾਓ।
ਹੈਂ?
50 ਰੁਪਏ ਅਸੀਂ ਉਹਨੂੰ ਦਿੰਦੇ ਹਾਂ, ਸਾਨੂੰ 250 ਰੁਪਏ ਹੀ ਬਚਦਾ।
ਅੱਛਾ, 250 ਰੁਪਈਆ ਬਾਈ ਦਾ, ਹੈ ਨਾ?
ਕੋਈ ਖਰਚਾ ਨਹੀਂ ਹੈ। ਇੱਕ ਜਣੇ ਦਾ 50 ਰੁਪਏ ਕਿਰਾਇਆ ਆਉਣ ਜਾਣ ਦਾ।
ਕਿੰਨੇ ਬੰਦੇ ਆਏ ਇੱਕ ਚੀਜ਼ ਤੇ?
ਇੱਕ ਚੀਜ਼ ਤੇ ਅਸੀਂ ਆਇਆ 10 ਜਣੇ।
10 ਜਣੇ।
ਹਾਂਜੀ।
ਤੇ ਤੁਹਾਨੂੰ ਹੀ ਪਤਾ ਦਿਹਾੜੀ ਕਿੰਨੀ ਆ?
ਪਤਾ ਸਾਨੂੰ ਦਿਹਾੜੀ ਟਾਈਮ ਤੇ ਸਾਢੇ 300 ਹੀ ਮਿਲਦਾ ਜੀ, ਅਸੀਂ ਲੈਂਦੇ ਹਾਂ।
ਕਿੰਨੀ ਦਿਹਾੜੀ ਹੈ ਸਰਕਾਰੀ?
ਸਰਕਾਰ ਦਾ ਨਹੀਂ ਪਤਾ ਕੀ ਦਿੰਦੇ ਨੇ ਕਿ ਨਹੀਂ ਦਿੰਦੇ।
322।
ਅੱਛਾ, ਤੇ ਸਾਨੂੰ ਤਾਂ 300 ਹੀ ਮਿਲਦਾ ਦਿਹਾੜੀ ਦਾ, ਅਸੀਂ ਜਾਂਦੇ ਹਾਂ ਬੈਂਕ 'ਚ। 300 ਦੇ ਹਿਸਾਬ ਨਾਲ ਮਿਲਦਾ। ਜੇ ਸਾਡੇ 7 ਦਿਨ ਲੱਗੇ ਨੇ, ਸਾਨੂੰ 2100 ਹੀ ਮਿਲਦਾ।
ਹੂੰ।
ਹਾਂ, ਨਾ ਜਿਹੜੀ ਗੱਲ ਹੈ ਉਹ ਹੀ ਕਰਨੀ ਕਿ ਤੂੰ ਐਵੇਂ ਹੀ, ਮੈਂ ਕੋਈ ਝੂਠ ਮਾਰਨੀ ਬੈਂਕ 'ਚ ਮੇਰੇ ਨਾਲ।
ਤੁਸੀਂ ਦਬਾਉਂਦੇ ਕਿਉਂ ਜੇ ਮਾਤਾ ਨੂੰ?
ਇਹਦੇ 'ਚ ਕਿਹੜੀ ਗੱਲ?
ਹਾਂ।
ਇਹ ਨਹੀਂ, ਐਵੇਂ ਦੀ ਗੱਲ ਕੀਤੀ ਨਹੀਂ ਕੁਛ ਹੁੰਦਾ।
ਰੌਲਾ ਕੀ? ਇਹ ਰੌਲਾ ਹੈ?
ਹਾਂ, ਐਵੇਂ।
ਜੋ ਸੱਚਾਈ ਬੋਲਣ ਦੋ।
ਇਹ
ਨਹੀਂ, ਮੈਂ ਨਾਲ ਚੱਲਣੀ ਬੈਂਕ 'ਚ, ਆਫ ਇੰਡੀਆ ਬੈਂਕ 'ਚ ਸਾਨੂੰ ਮਿਲਦੀ, ਚੱਲੋ ਮੈਂ ਨਾਲ ਚੱਲਣੀ ਵੀ ਸਾਨੂੰ ਕਿੰਨੇ ਮਿਲਦੇ ਨੇ, ਕਾਪੀ ਤੇ ਵੇਖ ਲਓ।
ਹਾਂ, ਠੀਕ ਹੈ।
ਇਹਦੇ 'ਚ ਕਿਹੜੀ ਗੱਲ ਹੈ? ਦੱਸ, ਜਿਹੜੀ ਗੱਲ ਉਹ ਖਰੀ ਤੇ ਖਰਨੀ ਪੈਂਦੀ।
ਅੱਛਾ, ਕਿੰਨੇ ਬੰਦੇ ਸੱਚ ਬੋਲਦੇ ਨੇ? ਸਾਰੇ?
ਦੱਸੋ।
ਸਾਰੇ ਸੱਚ ਬੋਲਣਗੇ ਜਦੋਂ ਜਿੰਨੇ ਉਹਨਾਂ ਨੂੰ, ਮਾਤਾ ਨੂੰ ਮਿਲਦੇ ਹੋਣੇ ਸਾਰੇ ਦੂਜੇ ਨੂੰ ਮਿਲਦੇ।
ਅੱਛਾ, ਹੁਣ ਤੁਹਾਨੂੰ ਪਤਾ, ਮੈਂ ਦੱਸਾਂ ਕਿੰਨੀ ਦਿਹਾੜੀ ਤੁਹਾਡੀ?
ਹਾਂਜੀ।
ਹੈ ਨਾ?
ਹਾਂਜੀ।
ਇੱਧਰ ਆ ਵੀ। ਤੈਨੂੰ ਵੱਲ ਨਹੀਂ, ਕਿਹਨੂੰ ਵੱਲ ਆ? ਤੁਹਾਨੂੰ ਦੋਵਾਂ ਨੂੰ ਤੇ ਨਾਲ ਖਿਲਾਰਨਾ ਮੈਂ।
ਨਹੀਂ, ਕਾਲੂ ਨੂੰ ਬੁਲਾ, ਕਾਲੂ ਨੂੰ ਬੁਲਾਓ ਨਾ, ਖਿਲਾਰਨਾ ਅੰਕਲ।
ਚਲ ਕੋਈ ਨਹੀਂ। ਹਾਂਜੀ ਮਾਤਾ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ।
ਜੈ ਭਾਰਤ।
ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਲਗਭਗ ਹੋ ਸਕਦਾ ਕੁਝ ਬੰਦੇ ਮੈਨੂੰ ਜਾਣਦੇ ਹੋਣ, ਕੁਝ ਬੰਦੇ ਨਹੀਂ ਜਾਣਦੇ ਹੋਣਗੇ, ਹੈਂ?
ਵੇਖਿਆ ਤਾਂ ਜ਼ਰੂਰ ਹੈ, ਪਰ ਚੇਤਾ ਨਹੀਂ।
ਚੇਤਾ ਨਹੀਂ।
ਹਾਂ, ਵੇਖਿਆ ਤੈਨੂੰ ਮੈਂ ਹੈਗਾ, ਮੈਂ ਤੈਨੂੰ ਪਹਿਲਾਂ ਹੀ ਸਿਆਣ ਲਿਆ ਇੱਥੋਂ।
ਹਾਂ, ਤੁਹਾਡੇ ਪਿੰਡ ਦੇ ਵਿੱਚ ਮੈਂ ਹੀ ਮੀਟਿੰਗ ਕਰਕੇ ਆਇਆ ਸੀ ਸ਼ੁਰੂਆਤ ਗਾਮੇ ਵਾਲੇ ਤੋਂ।
ਹਾਂ।
ਸਭ ਤੋਂ ਪਹਿਲਾਂ ਉੱਥੋਂ ਦਾ ਮੁੰਡਾ, ਕੀ ਨਾਮ ਸੀ ਉਹਦਾ, ਉਹ ਸਰਦਾਰ?
ਸੁੱਖਾ।
ਸੁੱਖਾ ਨਹੀਂ ਸੀ, ਹੋਰ ਨਾਮ ਸੀ।
ਮੰਗਲ ਸਿੰਘ ਸੀ।
ਹਾਂ।
ਹਰਬੰਸ।
ਮੰਗਲ ਸਿੰਘ।
ਮੰਗਲ ਸਿੰਘ ਸੀਗਾ। ਤੇ ਕਾਫੀ ਲੰਮੇ ਸਮੇਂ ਤੋਂ ਪਹਿਲਾਂ ਨਰੇਗਾ ਦਾ ਕੰਮ ਉਹਨੇ ਚਲਾਇਆ ਸੀਗਾ। ਉਦੋਂ ਸਰਪੰਚ ਫਿਰ ਉਹਦੇ ਨਾਲ ਮਿਲ ਗਿਆ ਸੀਗਾ। ਇਹ ਦੂਸਰਾ ਸਟੈਪ ਸੀਗਾ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਇੱਕ ਕੁੜੀ, ਕੀ ਨਾਮ ਆ? ਹਰਜੀਤ। ਹਰਜੀਤ ਕੌਰ ਦੇ ਘਰੇ ਆਪਾਂ ਮੀਟਿੰਗ ਕੀਤੀ ਹੈ ਨਾ। ਉਦੋਂ ਮੈਂ ਟੋਪੀ ਲਾ ਕੇ ਆਇਆ ਸੀ, ਤੂੰ ਤਾਂ ਨਹੀਂ ਪਛਾਣਿਆ, ਹੈ ਨਾ? ਹੈ ਨਾ?
ਨਹੀਂ, ਮੈਂ ਤਾਂ ਜੀ ਵੇਖ ਲਿਆ ਤੈਨੂੰ ਉਦੋਂ।
ਹਾਂ, ਵੇਖ ਲਿਆ।
ਜਦੋਂ ਤੂੰ ਤੁਰਿਆ ਨਾ, ਉਦੋਂ ਵੇਖ ਲਿਆ, ਮੈਂ ਕਿਹਾ ਲਗਾ ਚੌਧਰੀ ਸਾਹਿਬ ਲਗਾ।
ਅੱਛਾ, ਤਾਂ ਹੀ ਫਿਰ ਮੈਨੂੰ ਬੁਲਾਣਾ ਪਿਆ ਨਾ ਫਿਰ, ਹੈਂ?
ਉਹ ਫਿਰ ਤੈਨੂੰ ਪਤਾ ਪਿੰਡਾਂ ਦੇ ਬੰਦਿਆਂ ਦੇ ਮਾਹੌਲ ਇਹ ਜਿਹੇ ਹੀ ਨੇ।
ਚਲੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚੁੱਪ ਨਹੀਂ ਕਰ ਬੋਲਣਾ। ਚੁੱਪ ਉਹ ਬੰਦਾ ਕਰੂਗਾ ਜਿਹੜਾ ਡਰਪੋਕ ਆ।
ਡਰਪੋਕ ਜਿਹੜਾ ਝੂਠਾ।
ਜਿਹੜਾ ਬੇਈਮਾਨ ਆ।
ਹਾਂ, ਝੂਠਾ ਬੰਦਾ ਡਰੇਦਾ, ਸੱਚਾ ਬੰਦਾ ਕਦੀ ਨਹੀਂ ਡਰਦਾ, ਸੱਚਾਈ ਤੇ ਉਹਨੇ ਕਰਨੀ ਹੀ ਕਰਨੀ।
ਤੇ ਫਿਰ ਬੋਲਦੇ ਕਿਉਂ ਨਹੀਂ ਜੀ?
ਸਾਰੇ ਬਾਹਰ ਖੜੀਆਂ ਕਰ।
ਐਨੂੰ 10 ਬੰਦੇ, 10 ਬੰਦੇ ਤੁਸੀਂ ਆਏ ਹੋ ਇੱਕ ਟੈਂਪੂ ਤੇ, ਹੈ ਨਾ?
ਮੈਂ ਦੋਵੇਂ ਹੀ ਕਰ ਦਿੰਦੀ ਹਾਂ।
ਜਦੋਂ ਅਸੀਂ ਦਫ਼ਤਰਾਂ 'ਚ ਰੌਲਾ ਪਾਉਣੇ ਆ ਨਾ, ਜਦੋਂ ਆਪਾਂ ਦੂਸਰੀ ਵਾਰ ਟੈਂਟ ਲਾ ਕੇ ਬੈਠੇ ਸੀਗੇ ਤੇ ਸਰਕਾਰ ਨੇ ਤੁਹਾਡਾ 10% ਖਰਚਾ ਜੋੜ ਦਿੱਤਾ ਸੀਗਾ। 10%, 100 ਦੇ ਮਗਰ 10 ਰੁਪਏ।
ਆਹੋ, ਲੱਗਦੀ ਵੀ 100 ਦੀ 10%।
300 ਰੁਪਏ ਦੇ ਵਿੱਚ ਤੁਹਾਡਾ ਬਚ 30 ਰੁਪਏ ਐਕਸਟਰਾ ਬਣਦੇ ਦਿਹਾੜੀ ਦੇ। 322 ਰੁਪਏ ਦਿਹਾੜੀ ਆ ਤੇ 334 ਰੁਪਏ ਤੁਹਾਡਾ ਐਕਸਟਰਾ ਖਰਚਾ ਬਣਦਾ ਹੈ। 334 ਰੁਪਏ। ਔਰ ਟੋਟਲ ਲਾ ਕੇ ਤੁਹਾਡਾ ਔਰ 34 ਔਰ 22, 53, 54 ਰੁਪਏ, 353, 54 ਰੁਪਏ ਸਰਕਾਰੀ ਪੈਸੇ ਬਣਦੇ ਤੁਹਾਡੇ।
ਅੱਛਾ।
ਹੈ ਨਾ?
ਹਾਂਜੀ।
ਪਰ ਦਵੇ ਕਿਉਂ ਸਰਕਾਰ ਤੁਹਾਨੂੰ? ਚੁੱਪ ਕਰਕੇ ਕਿਸੇ ਤੋਂ ਕੁਝ ਲਿਆ ਜਾਂਦਾ?
ਰੌਲਾ ਪਾ ਤੇ ਲਾ। ਮੇਰੀ ਗੱਲ ਸੁਣ ਲਓ ਜੀ।
ਹਾਂ, ਸੁਣਾਓ, ਸੁਣਾਓ।
ਵੇਖੋ ਇੱਧਰ।
ਮਾਤਾ ਜੀ, ਉੱਠ ਕੇ ਖੜੋ ਫਿਰ, ਮੇਰੇ ਸਾਹਮਣੇ ਖੜੋ।
ਕਰ ਪੂਰੀ।
ਤੁਸੀਂ ਉੱਚੀ ਥਾਂ ਤੇ ਖੜਨਾ। ਹੁਣ ਹੋਇਆ ਆਪਣਾ ਮੇਲ।
ਗੱਡੀ ਇੱਧਰ ਤੇ ਖੜਿਆ ਨਹੀਂ ਜਾਣਾ।
ਹਾਂ, ਹੁਣ ਹੋਇਆ ਮੇਲ ਆਪਣਾ।
ਗੱਲ ਸੁਣ ਮੇਰੀ। ਬੈਂਕ 'ਚ ਮੈਨੂੰ ਨਾ ਬੈਂਕ ਮੈਨੇਜਰ ਆਂਹਦਾ ਕਿ 100 ਰੁਪਇਆ ਨਹੀਂ ਤੈਨੂੰ ਮਿਲਣਾ। ਹਾਂ। ਮੈਂ ਕਿਹਾ ਮੈਂ ਬਿਮਾਰ ਹਾਂ। ਹਾਂ। ਆਪ ਖੜਾਇਆ। ਮੈਂ ਕਿਹਾ ਮੈਂ ਲੈਣੇ ਨੇ, ਮੇਰੇ ਜਿੰਨੇ ਨੇ ਓਨੇ ਮੈਂ ਲੈ ਕੇ ਜਾਣੇ। ਆਖੇ ਤੇਰੀ ਕਾਪੀ ਖਾਲੀ। ਮੈਂ ਕੌਣ ਆਂਹਦਾ? ਜਿਹੜਾ ਮੈਂ ਖਾਤਾ ਜਮ੍ਹਾਂ ਕਰਾਇਆ, ਉਹ ਕਿੱਧਰ ਗਿਆ? ਸ਼ੋਅ ਕਰਕੇ ਵਿਖਾ ਦਿਓ, ਮੈਂ 100 ਦੇ ਦੇਣੀ ਤੈਨੂੰ। ਇਹਨੂੰ ਆਂਹਦੇ ਤੇਰਾ ਖਾਤਾ ਖਤਮ। ਇਹ ਆਂਹਦਾ ਇੱਕ 100 ਰੁਪਇਆ ਨੂੰ ਫੜਾ ਦੇ। ਇਹਨੇ 100 ਰੁਪਇਆ ਫੜਾ। ਅਖੇ ਉਹ ਆਂਹਦੇ ਤੇਰੀ ਕਾਪੀ ਖਾਲੀ। ਇਹਨੇ 100 ਰੁਪਇਆ ਫੜਾਤਾ, ਉਹਨੇ ਸਾਨੂੰ ਪਰਚੀ ਦੇ ਦਿੱਤੀ, ਰਸੀਦ ਕਰਕੇ ਦੇ ਦਿੱਤੀ, ਰਸੀਦ ਸਾਡੇ ਘਰ ਪਈ।
ਪਰਚੀ ਹੈਗੀ, ਰਸੀਦ ਹੈਗੀ।
ਰਸੀਦ ਸਾਡੇ ਘਰ ਪਈ।
2 ਮਿੰਟ ਮਾਤਾ।
ਸੁਣੀ ਚਲੋ।
ਨਾ, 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 ਸੁਣੋ, ਇਹ ਛੋਟੀ ਗੱਲ ਆ।
ਹਾਂ।
ਬੈਂਕ ਦੇ ਰੂਲ ਹੁੰਦੇ ਆ।
ਹਾਂ।
ਬੈਂਕ ਦੇ ਕੋਈ ਕਾਨੂੰਨ ਹੁੰਦੇ ਆ, ਆਪਾਂ ਉਹਨੂੰ ਤੋੜ ਨਹੀਂ ਸਕਦੇ। ਬੈਂਕ ਕਹਿੰਦੀ ਆ ਕਿ ਤੁਹਾਡੇ ਖਾਤੇ 'ਚ ਇੰਨੇ ਪੈਸੇ ਸਾਡੇ ਵਿੱਚ ਪਏ ਹੋਣੇ ਚਾਹੀਦੇ।
ਹੁਣ ਤਾਂ
ਇਹ ਮਾਤਾ, ਇਹ ਲੜਾਈ ਨਹੀਂ ਹੈ, ਲੜਾਈ ਵੱਡੀ ਆ। ਲੜਾਈ ਗਰੀਬੀ ਤੇ ਅਮੀਰੀ ਦੀ ਆ। ਲੜਾਈ ਗਰੀਬੀ ਤੇ ਅਮੀਰੀ ਦੀ ਆ। ਲੜਾਈ ਹੱਕ ਤੇ ਸੱਚ ਦੀ ਆ। ਤੁਸੀਂ ਐਡੀ ਦੂਰੋਂ ਆਏ, 5 ਕਿਲੋਮੀਟਰ ਤੋਂ ਜ਼ਿਆਦਾ ਦੂਰੀ ਤੋਂ ਤੁਹਾਨੂੰ ਕੰਮ ਨਹੀਂ ਦੇਣਾ। ਤੁਸੀਂ 16 ਕਿਲੋਮੀਟਰ ਤੋਂ ਆਏ ਹੋ। 8 ਕਿਲੋਮੀਟਰ ਖਾਈ ਖੇਮੇ ਕਿਆਂ ਦੀ, 8 ਕਿਲੋਮੀਟਰ ਤੋਂ ਅੱਗੇ ਆ, ਹੈ ਨਾ, ਮਹਿਮੇ ਨੂੰ ਜਾਈਏ ਤਾਂ, ਹੈ ਨਾ? ਔਰ ਤੁਹਾਡਾ ਜਿਹੜਾ ਹੈਗਾ ਭਾੜਾ ਕਿਰਾਇਆ ਅਰੇਂਜਮੈਂਟ ਮਨਰੇਗਾ ਵਾਲਿਆਂ ਨੇ ਕਰਨਾ ਹੈ। ਪਾਣੀ ਪੀਣ ਦਾ ਜਿਹੜਾ ਇੱਥੇ ਸਾਫ਼ ਸੁਥਰਾ, ਉਹਦਾ ਅਰੇਂਜਮੈਂਟ ਨਰੇਗਾ ਵਾਲਿਆਂ ਦਾ ਸਰਕਾਰ ਨੇ ਕਰਨਾ।
ਫੋਨ ਤਾਂ ਨਹੀਂ ਆਉਂਦਾ।
ਸਰਕਾਰ ਨੇ ਕਰਨਾ। ਮੈਡੀਕਲ ਸਹੂਲਤਾਂ ਦਾ ਸਰਕਾਰ ਨੇ ਕਰਨਾ। ਕੋਈ ਬੱਚੇ ਵਾਲੀ ਮਾਂ ਆ ਗਈ, ਬੱਚੇ ਨੂੰ ਖਿਡਾਉਣ ਦਾ ਅਰੇਂਜਮੈਂਟ ਸਰਕਾਰ ਨੇ ਕਰਨਾ। ਇਹ ਕਾਨੂੰਨ ਆ, ਮੈਂ ਨਹੀਂ ਕਹਿੰਦਾ, ਪਰ ਕਾਨੂੰਨ ਗਰੀਬਾਂ ਦਾ, ਗਰੀਬਾਂ ਦਾ ਕਾਨੂੰਨ ਜਿੱਥੇ ਲੈਣ ਸੱਟਿਆ ਗਿਆ ਤੇ ਕਿਉਂ ਸੱਟਿਆ ਗਿਆ? ਸਾਡੀ ਚੁੱਪ, ਸਾਡੀ ਲਾਪਰਵਾਹੀ, ਸਾਡੀ ਲਾਪਰਵਾਹੀ, ਸਾਡੀ ਚੁੱਪ। ਉਹ ਵੇਖ ਨਾ, ਬਾਪੂ ਬੋਲਣ ਨਹੀਂ ਦਿੰਦਾ ਬੇਬੇ ਨੂੰ।
ਨਹੀਂ, ਉਹ ਤਾਂ
ਹਾਂ, ਬੋਲ। ਅੱਛਾ, ਜੇ ਬੋਲੀਏ ਹੀ ਨਾ। ਅੱਛਾ, ਚਲੋ ਹੁਣ ਆਪਾਂ ਬੋਲਣ ਤੋਂ ਗੱਲ ਸ਼ੁਰੂ ਕਰਦੇ ਹਾਂ।
ਮੇਰੀ ਗੱਲ ਸੁਣ ਲਓ ਪੁੱਤ।
ਨਹੀਂ ਮਾਤਾ, ਮੈਂ ਗੱਲ
ਜੇ ਰੋਵੇ, ਬੱਚਾ ਰੋਵੇ ਨਾ, ਤਾਂ ਮਾਂ ਦੁੱਧ ਹੀ ਨਹੀਂ ਦਿੰਦੀ।
ਦੁੱਧ ਹੀ ਨਹੀਂ ਦਿੰਦੀ। ਉਹ ਕਹਿੰਦੀ ਕਰ ਲਈ ਆ, ਕਰ ਲਈ ਆ, ਹੈ ਨਾ?
ਕੋਈ ਕੰਮ ਕਰ ਲਈਏ ਤਾਂ ਖੇਡਦਾ ਹੀ
ਤੇ ਓਨੇ ਨੂੰ ਬੱਚਾ ਭੁੱਖ ਨਾਲ ਬਿਮਾਰ ਹੋ ਜਾਂਦਾ ਹੈ। ਰੋਣਾ ਪੈਂਦਾ ਬੱਚੇ ਨੂੰ। ਅਗਲੀ ਗੱਲ ਇਹ ਕਿ ਤੇਰੀ ਗੱਲ ਨਾਲ ਇੱਕ ਗੱਲ ਹੋਰ ਜੁੜਦੀ ਹੈ। ਆਪਾਂ ਡਾਕਟਰ ਕੋਲੇ ਜਾਈਦਾ, ਦੁੱਖ ਦੱਸਣਾ ਪੈਂਦਾ ਕਿ ਖੜੇ ਨੂੰ ਟੀਕਾ ਲਾ ਦਿੰਦਾ? ਕਦੀ ਹੋਇਆ ਖੜੇ ਨੂੰ ਟੀਕਾ ਲਾਤਾ? ਨਹੀਂ। ਅੱਛਾ, ਆਪਾਂ ਪਾਣੀ ਪੀਣਾ ਹੋਵੇ ਤੇ ਕਦੀ ਐਵੇਂ ਹੋਇਆ ਕਿ ਨਲਕੇ ਨੂੰ ਕਹੇ, "ਓਏ, ਪਾਣੀ ਦੇ ਜਾ"?
ਗੇੜ ਕੇ ਪੀਣਾ ਪੈਣਾ।
ਜਾ ਕੇ ਗੇੜਨਾ ਪੈਂਦਾ। ਕਦੀ ਐਵੇਂ ਹੋਇਆ ਕਿ ਰਸੋਈ ਨੂੰ ਕਹੇ, "ਮੈਨੂੰ ਭੁੱਖ ਲੱਗੀ ਆ, ਰੋਟੀ ਬਣਾ ਕੇ ਦੇ ਜਾ"?
ਆਪ ਨੂੰ ਬਣਾਉਣੀ ਪੈਣੀ।
ਜਾਣਾ ਪੈਣਾ, ਆਪ ਨੂੰ ਬਣਾਉਣਾ ਪੈਂਦਾ। ਕਰਿਆਨੇ ਵਾਲੀ ਦੁਕਾਨ ਤੇ ਚਲੇ ਜਾਈਏ,
ਦੱਸਣਾ ਪੈਣਾ, ਰਾਹ ਸੌਦਾ ਮੈਂ ਲੈਣਾ, ਮੈਨੂੰ ਪਾ ਦੇ।
ਤੇ ਚੁੱਪ ਕਰਕੇ ਬੰਦੇ ਨੂੰ ਖੜੇ ਨੂੰ ਵੇਖ ਕੇ ਤੋਲ ਦਿੰਦਾ ਹੈ? ਨਹੀਂ। ਤਾਂ ਫਿਰ ਜਿਹੜੇ ਤੁਹਾਡੇ ਆ ਇੰਨੇ ਪੈਸੇ ਖਾ ਰਹੀ ਹੈ ਸਰਕਾਰ, ਠੀਕ ਹੈ, 154 ਰੁਪਏ ਤੁਹਾਡੇ ਇੱਕ ਬੰਦੇ ਦੀ ਇੱਕ ਦਿਹਾੜੀ ਦੇ ਖਾ ਰਹੇ ਆ, ਇਹਨਾਂ ਨੂੰ ਜੋੜ ਲਾਓ ਕਿੰਨੇ ਕਿੰਨੇ ਬਣਦੇ ਆ। 10 ਦਿਨਾਂ ਦਾ 500 ਰੁਪਈਆ ਬਣਦਾ ਹੈ। ਤੇ ਇਹਦੇ ਲਈ ਤੁਸੀਂ ਬੋਲਣ ਲਈ ਤਿਆਰ ਨਹੀਂ ਹੋ।
ਇਹਦਾ ਪ੍ਰਬੰਧ ਹੋਣਾ ਚਾਹੀਦਾ ਹੈ।
ਹਾਂ, ਹੋਣਾ ਚਾਹੀਦਾ। ਤੂੰ ਤਾਂ ਬੋਲਣ ਨਹੀਂ ਦਿੰਦਾ ਸੀਗਾ।
ਤੂੰ ਤਾਂ ਬੋਲਣ ਨਹੀਂ ਦਿੰਦਾ ਯਾਰ, ਤੂੰ ਰੌਲਾ ਨਾ ਪਾ।
ਨਹੀਂ, ਮੈਂ ਇਹ ਗੱਲ ਦੱਸੋ।
ਐ ਨੂੰ ਧਿਆਨ ਕਰਿਓ, ਬੋਲਣਾ ਪਏਗਾ, ਪਰ ਬੋਲਣਾ ਡਿਸਪਲਿਨ ਦੇ ਵਿੱਚ ਪਏਗਾ।
ਤਰੀਕੇ ਨਾਲ।
ਓ ਮਾਤਾ ਅੰਗਰੇਜ਼ੀ ਜਾਣਦੀ ਹੈ ਤੁਹਾਨੂੰ ਡਿਸਪਲਿਨ?
ਨਹੀਂ, ਮਾਤਾ ਬੜਾ
ਮੈਂ ਉਹਨੂੰ ਕਿਹਾ ਡਿਸਪਲਿਨ, ਉਹ ਕਹਿੰਦੀ ਤਰੀਕਾ, ਪੰਜਾਬੀ ਦਾ ਤਰੀਕਾ ਹੈ, ਹੈ ਨਾ? ਹਾਂ, ਤਰੀਕੇ ਨਾਲ ਬੋਲਣਾ ਪਏਗਾ। ਵੇਖੋ, ਕਈ ਵਾਰੀ ਬੰਦਾ, ਸੁਣੋ, ਕਈ ਵਾਰੀ ਕੰਮ ਹੋਣ ਵਾਲਾ ਹੁੰਦਾ ਅੱਗੇ, ਅਸੀਂ ਜ਼ੁਬਾਨ ਨਾਲ ਬੋਲ ਕੇ, ਉਲਟ ਬੋਲ ਕੇ ਤੇ ਉਹ ਕੰਮ ਨੂੰ ਠੱਪ ਕਰਵਾ ਦਿੰਦੇ। ਤੇ ਕਈ ਵਾਰੀ ਕੰਮ ਨਹੀਂ ਹੋਣ ਵਾਲਾ ਹੁੰਦਾ ਤੇ ਜ਼ੁਬਾਨ ਨਾਲ ਤਰੀਕੇ ਨਾਲ ਬੋਲੀਏ ਤੇ ਕੰਮ ਸਿੱਧਾ ਹੋ ਜਾਂਦਾ ਹੈ ਨਾ?
ਉਹ ਮੇਰੇ ਮਾਲਕ ਦੀ ਕਿਰਪਾ ਕਰ।
ਸਿੱਧਾ ਹੋ ਜਾਂਦਾ। ਤਾਂ ਇਸ ਲਈ ਮਾਤਾ ਜੀ ਸੁਣੋ, ਬੋਲਣ ਦਾ ਤਰੀਕਾ ਹੋਣਾ ਚਾਹੀਦਾ।
ਕਿਵੇਂ ਹੋਇਆ ਕਾਕਾ ਡਾਊਨਲੋਡ?
ਅੱਜ ਇਹ ਬਾਪੂ, ਉਹ ਬਾਪੂ, ਤੁਹਾਡੀ ਵੀ ਉਮਰ ਉਹਨਾਂ ਜਿੰਨੀ ਹੈ, ਹੈ ਨਾ? ਤੁਸੀਂ 76 ਸਾਲ ਤੋਂ ਵੋਟਾਂ ਪਾਉਂਦੇ ਆਏ ਹੋ। ਮਾੜਾ ਜਿਹਾ ਉੱਠ ਕੇ ਖੜੋ ਬਈ, ਥੋੜ੍ਹਾ ਜਿਹਾ ਇਕੱਠ ਤਾਂ ਹੋ ਜੇ। ਇੱਧਰ ਆ ਜਾਓ। ਪਤਾ ਲੱਗੇ ਮੈਂ ਕਿੰਨੇ ਬੰਦਿਆਂ ਨਾਲ ਗੱਲ ਕਰ ਰਿਹਾ। ਕਿਉਂ ਬਈ? ਹਾਂ ਬਈ, 76 ਸਾਲ ਤੋਂ ਵੋਟਾਂ ਪਾਉਂਦੇ ਆਏ ਹੋ, ਹੈ ਨਾ? ਮਾੜਾ ਜਿਹਾ ਬਾਪੂ ਵੱਲੇ ਕਰਨਾ ਜੀ, ਇਹ ਮੁੱਛਾਂ ਨੂੰ ਵੱਟ ਚੜ੍ਹਾਉਂਦੇ ਆ ਜੀ। ਮੇਰੀ ਅਕਾਲੀ ਪਾਰਟੀ ਆ ਜੀ।
ਨਹੀਂ ਜੀ, ਨਹੀਂ, ਨਹੀਂ, ਗੱਲ
ਅਕਾਲੀਆਂ ਵਾਲੇ।
ਐਵੇਂ ਨਾ ਕਰੋ, ਮੈਂ ਵੇਖਦਾ ਹੁੰਨਾ, ਇੱਧਰੋਂ ਇੱਕ ਬੁੜ੍ਹਾ ਮੁੱਛਾਂ ਨੂੰ ਵੱਟ ਚੜ੍ਹਾਉਂਦਾ, ਮੇਰੀ ਕਾਂਗਰਸ ਪਾਰਟੀ ਆ, ਹੈ ਨਾ? ਜਦੋਂ ਪਾਰਟੀ ਨੇ ਵੋਟਾਂ ਲੈਣੀਆਂ ਹੁੰਦੀਆਂ, 4 ਸਾਲ 6 ਮਹੀਨੇ ਉਹ ਸਾਡੇ ਲੋਕਾਂ ਨੂੰ ਲੁੱਟਦੇ ਆ, ਦਬਾਉਂਦੇ ਆ, ਕੁੱਟਦੇ ਆ, ਮਨਮਰਜ਼ੀਆਂ ਕਰਦੇ ਆ।
ਜੱਫੀਆਂ ਪਾਉਂਦੇ ਨੇ।
6 ਕੁ ਮਹੀਨੇ ਜਦੋਂ ਰਹਿ ਜਾਂਦੇ ਵੀ ਹੁਣ ਵੋਟ ਦੁਬਾਰਾ ਲੈਣੀ ਹੈ ਨਾ, ਹੈ ਨਾ? ਪਹਿਲੀ ਤਾਂ ਗੱਲ ਉਹ ਡਰਾਮੇ ਬੜੇ ਕਰਦੇ ਨੇ, ਆਹ ਕਾਲਿਆਂ ਕੱਛਿਆਂ ਵਾਲੇ ਆ ਗਏ, ਆ ਕਰੋਨਾ ਆ ਗਈ, ਹੈ ਨਾ?
ਆਟੇ ਦਾ ਫ਼ਤੂ ਵਾਲੇ, ਕਾਲਿਆਂ ਕੱਛਿਆਂ ਵਾਲੇ ਆ ਵੀ ਗਏ।
ਹੈ ਨਾ? ਉਹ ਵੋਟਾਂ ਦੇ ਨੇੜੇ ਜੇ ਡਰਾਮਾ ਕਰਦੇ ਆ ਕਿ ਲੋਕਾਂ ਦਾ ਦਿਮਾਗ, ਐ ਨੂੰ ਸੁਣੋ ਜੀ, ਗੱਲ ਕੰਮ ਦੀ ਆ। ਲੋਕਾਂ ਦਾ ਦਿਮਾਗ, ਆਹ ਜਿਹੜੀ ਦਹਿਸ਼ਤ ਬਣੀ ਹੋਈ ਆ, ਹੈ ਨਾ? ਕਦੀ ਗੁਰੂ ਗੋਬਿੰਦ ਸਿੰਘ ਦੇ, ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਤੋਰ ਦਿੰਦੇ ਆ, ਕਦੀ ਕਾਲਿਆਂ ਕੱਛਿਆਂ ਦੀ ਤੋਰ ਦਿੰਦੇ ਆ, ਕਦੀ ਕਰੋਨਾ ਦੀ। ਉਹ ਸਰਕਾਰ ਦੀ ਪਲੈਨਿੰਗ ਹੁੰਦੀ ਆ ਵੀ ਹੁਣ ਵੋਟਾਂ ਲੈ ਕੇ ਅਸੀਂ ਲੋਕਾਂ ਦਾ ਕੰਮ ਤਾਂ ਕੀਤਾ ਨਹੀਂ ਤੇ ਲੋਕਾਂ ਨੇ ਗੁੱਸਾ ਜਿਹੜਾ ਹੈਗਾ ਵਿਖਾਉਣਾ ਤੇ ਲੋਕਾਂ ਦਾ ਦਿਮਾਗ ਇੱਧਰ ਜੁੜਿਆ ਰਵੇ, ਸਾਡੇ ਵੱਲੇ ਨਾ ਆਵੇ, ਹੈ ਨਾ? ਹੁਣ ਜਦੋਂ ਐਂਡ ਵਾਲੇ ਦਿਨ ਹੁੰਦੇ ਨੇ, 6 ਕੁ ਮਹੀਨੇ, 4 ਸਾਲ 6 ਮਹੀਨੇ ਉਹਨਾਂ ਮਰਜ਼ੀ ਕੀਤੀ ਆਪਦੀ, 6 ਕੁ ਮਹੀਨੇ ਬਾਅਦ ਚ ਆਉਂਦੇ ਆ ਤੇ ਜੱਫੀ ਪਾਉਂਦੇ ਆ ਸਾਡੇ ਬੁੱਢੇ ਨੂੰ, ਲਿਬੜੇ ਜਿਹੇ ਨੂੰ। ਆਹ ਸਾਡਾ ਚਾਚਾ ਈ।
ਮੱਥਾ ਟੇਕਣੇ ਆ।
ਆਹ ਸਾਡਾ ਹਾਂ, ਇੱਧਰ ਨੂੰ ਕੀ ਕਰਦੇ ਆ?
ਜੱਫੀਆਂ ਪਾਉਣੀਆਂ। ਜੱਫੀਆਂ ਪਾਉਣੀਆਂ ਨੇ।
ਕੌਣ ਹੋਣੀ?
ਬੀਬੀਆਂ ਜਿਨ੍ਹਾਂ ਵੋਟਾਂ ਲੈਣੀਆਂ ਨੇ।
ਅੱਛਾ, ਆਹ ਸਾਡਾ ਚਾਚਾ ਈ, ਆਹ ਸਾਡਾ ਮਾਸੜ ਈ, ਆਹ ਸਾਡਾ ਫੁੱਫੜ ਈ, ਆਹ ਸਾਡਾ ਪ੍ਰਾਹੁਣਾ ਈ, ਆਹ ਸਾਡਾ ਪ੍ਰਾਹੁਣਾ, ਐਵੇਂ ਲੈਂਦੇ ਨਾ ਵੋਟਾਂ, ਹੈ ਨਾ?
ਇੱਕ ਮੈਥੋਂ ਗੱਲ ਸੁਣ, ਗੁੱਸਾ ਨਾ ਤੂੰ ਕਰੀਂ।
ਨਾ, ਮੈਂ ਕਰੂੰਗਾ ਗੁੱਸਾ।
ਜਦੋਂ ਲਾਡੀ ਗਹਿਰੀ ਸੀ, ਹਾਂ। ਉਹ ਬੀਬੀਆਂ ਨੂੰ ਜੱਫੀਆਂ ਪਾ ਰਹੀ ਸੀ ਤੇ ਚੁਣ ਆਂਹਦੀ ਸੀ, ਮੈਂ ਆਵਾਂਗੀ ਮੁੜ ਕੇ। ਹਾਂ। ਉਹ ਉਦੋਂ ਮੁੜ ਕੇ ਆਈ ਨਹੀਂ ਵੋਟਾਂ।
ਮੇਰੀ ਗੱਲ ਸੁਣੀ ਸਾਜੇ ਨੇ ਸਾਰੀ ਪੰਚਾਇਤ ਨੇ? ਹਾਂ। ਸੁਣੀ ਸੀ ਨਾ, ਕਿੰਨੀ ਦੁਨੀਆ ਸੀ?
ਸੁਣੀਆਂ ਸੀ।
ਮੈਂ ਕਿਹਾ ਅੱਜ ਜੱਫੀਆਂ ਪਾਉਣੀ ਹੈ। ਹਾਂ। ਅੱਜ। ਹਾਂ। ਆਹ ਜਿਹੜੇ ਤੇਰੇ ਕੋਲ ਖੜ੍ਹੇ ਨੇ, ਤੇਰੇ ਪੀਏ ਤੇ ਤੇਰੀ ਪੁਲਿਸ। ਹਾਂ। ਮੈਂ ਇਹਨਾਂ ਸਾਨੂੰ ਅਗਾਂਹ ਨਹੀਂ ਲੰਘਣ ਦੇਣਾ। ਇਹਨਾਂ ਆਖਣਾ ਪਿੱਛੇ ਮੁੜ ਜਾਓ ਤੇ ਇੱਥੇ ਹੀ ਨਹੀਂ ਹੈਗੀ। ਤੇ ਤੂੰ ਚਲੀ ਜਾਣਾ ਦਿੱਲੀ ਤੇ ਸਾਨੂੰ ਕਿੰਨੇ ਜਾਣਾ, ਸਾਡੇ ਕੋਲ ਕਿਰਾਇਆ ਹੀ ਕੋਈ ਨਹੀਂ ਹੋਣਾ।
ਮਾਤਾ ਫਿਰ ਤੁਹਾਡੀ, ਨਹੀਂ ਨਹੀਂ ਮਾਤਾ, ਫਿਰ ਤੇਰੀ ਬਦਦੁਆ ਹੀ ਲੱਗੀ ਸੀ, ਉਹ ਦੋਵੇਂ ਜੀ ਵਿਚਾਰੇ ਜੇਲ੍ਹ ਜਾ ਆਏ।
ਜਾ ਜਾਣ।
ਹੈ ਨਾ?
ਸਾਡਾ ਕੋਈ ਸਵਾਰਾ।
ਤੇਰੀ ਬਦਦੁਆ ਹੀ ਲੱਗੀ ਸੀ ਯਾਰ, ਹੈ ਨਾ? ਚਲੋ, ਮੈਂ ਅੱਗੇ ਗੱਲ ਕਰਨੀ ਹੈ, ਆਪਾਂ ਗੱਲ ਪੂਰੀ ਕਰਨੀ ਹੈ, ਲੋਕਾਂ ਤੱਕ ਮੈਸੇਜ ਜਾਵੇ, ਐ ਨੂੰ ਧਿਆਨ ਕਰਿਓ।
ਹਾਂ, ਤੇਰੇ ਵੱਲ ਧਿਆਨ ਪੂਰਾ।
ਕਿ ਜਦੋਂ ਤਿਆਰੀ ਕਰਦੇ ਆ, ਐ ਨੂੰ ਧਿਆਨ ਕਰੋ, ਸਾਡੀਆਂ ਕਿੱਥੇ ਗਲਤੀਆਂ ਨੇ। ਜਦੋਂ ਵੋਟਾਂ ਆਉਂਦੀਆਂ, ਸਫਾਈ ਕਰਦੇ ਸਾਡੇ ਲੋਕ, ਹੈ ਨਾ? ਟੈਂਟ ਲਾਉਂਦੇ ਆ ਸਾਡੇ ਲੋਕ, ਕੁਰਸੀਆਂ ਡਾਹੁੰਦੇ ਆ ਸਾਡੇ ਲੋਕ, ਪਾਣੀ ਪਿਆਉਂਦੇ ਆ ਸਾਡੇ ਲੋਕ, ਹੈ ਨਾ? ਨਾਅਰੇ ਲਾਉਂਦੇ ਆ ਸਾਡੇ ਲੋਕ, ਭੰਗੜਾ ਪਾਉਂਦੇ ਆ ਸਾਡੇ ਲੋਕ, ਜਦੋਂ ਬਾਂਦਰ ਜਿਵੇਂ ਨਹੀਂ ਮੇਲੇ 'ਚ ਨੱਚਦਾ, ਹੈ ਨਾ, ਇਵੇਂ ਕਰਦੇ ਆ। ਉਸ ਤੋਂ ਬਾਅਦ ਹਾਰ ਪਾਉਂਦੇ ਆ ਸਾਡੇ ਲੋਕ, ਲੱਡੂਆਂ ਨਾਲ ਤੋਲਦੇ ਆ ਸਾਡੇ ਲੋਕ, ਵੋਟਾਂ ਪਾਉਂਦੇ ਆ ਸਾਡੇ ਲੋਕ। ਸਾਡੇ ਵੋਟਾਂ ਦੀ ਤਾਕਤ ਨਾਲ ਉਹਨੂੰ ਸਰਟੀਫਿਕੇਟ ਮਿਲਦਾ, ਫਿਰ ਗੱਡੀਆਂ ਮਿਲਦੀਆਂ ਸਰਕਾਰੀ, ਕੋਠੀਆਂ ਮਿਲਦੀਆਂ ਤੇ ਖਰਚੇ ਮਿਲਦੇ ਆ, ਫਿਰ 1.5 ਲੱਖ ਰੁਪਈਆ ਤਨਖਾਹ ਲੱਗ ਜਾਂਦੀ ਹੈ। ਤਨਖਾਹ ਵੀ ਤੁਹਾਡੀ ਜੇਬ ਚੋਂ ਜਾਂਦੀ ਆ, ਯਾਦ ਕਰ ਲਓ, ਬੋਲਣਾ ਤੁਸੀਂ, ਜੇਬ ਚੋਂ ਜਾਂਦੀ ਆ। ਉਹ ਕਿੱਥੋਂ ਕਿੱਥੋਂ ਜਾਂਦੀ ਆ? ਧਿਆਨ ਕਰਿਓ, ਕਿੱਥੋਂ ਜਾਂਦੀ ਆ? ਤੁਸੀਂ ਜਿਹੜਾ ਘਰ 'ਚ ਸੌਦਾ ਵਰਤਦੇ ਹੋ, ਹੈ ਨਾ, ਉਹਦਾ ਟੈਕਸ ਐਡਵਾਂਸ ਦੁਕਾਨ ਵਾਲਾ ਪਹਿਲੋਂ ਦੇ ਕੇ ਆਉਂਦਾ ਸਰਕਾਰ ਨੂੰ, ਤੇ ਦੁਕਾਨ ਵਾਲੇ ਨੇ ਸਾਨੂੰ ਟੈਕਸ ਵਿੱਚ ਲਾ ਕੇ ਦੇਣਾ ਹੁੰਦਾ ਸੌਦਾ। ਕੱਪੜਾ, ਜੁੱਤੀ, ਸੌਦਾ, ਕੋਈ ਵੀ ਚੀਜ਼ ਟੈਕਸ ਜਾਂਦਾ ਹੈ, ਉਹ ਸਰਕਾਰ ਦੇ ਖਜ਼ਾਨੇ 'ਚ ਜਾਂਦਾ ਹੈ। ਸਰਕਾਰ ਦੇ ਖਜ਼ਾਨੇ 'ਚ ਦੋ ਤਰ੍ਹਾਂ ਦੇ ਲੋਕ ਤਨਖਾਹ ਲੈਂਦੇ ਨੇ। ਕਿਹੜੇ ਕਿਹੜੇ? ਧਿਆਨ ਕਰਿਓ। ਇੱਕ ਤਾਂ ਉਹ ਵੀ ਲੋਕ ਤਨਖਾਹ ਲੈਂਦੇ ਆ ਕਿ ਜਿਹੜੇ ਚੁਣੇ ਹੋਏ ਆ। ਦੂਸਰਾ, ਜਿਹੜੇ ਆ ਅਫਸਰ ਨੇ ਦਫ਼ਤਰਾਂ 'ਚ ਬੈਠੇ, ਇਹ ਪਬਲਿਕ ਦੇ ਨੌਕਰ ਆ, ਪਬਲਿਕ ਦਾ ਕੰਮ ਕਰਨ ਲਈ ਬੈਠੇ, ਪਬਲਿਕ ਦੀ ਜੇਬ 'ਚੋਂ ਤਨਖਾਹ ਦਿੰਦੇ ਆ, ਪਬਲਿਕ ਇਹਨਾਂ ਦੀ ਤਨਖਾਹ ਦਿੰਦੀ ਹੈ, ਹੈ ਨਾ? ਹੁਣ ਜਦੋਂ ਉਹ ਸੀਟ ਤੇ ਬੈਠਦੇ ਆ ਘੁੱਟ ਕੇ, ਤੇ ਫਿਰ ਫਾਇਦਾ ਸਾਡਾ ਕਿੱਥੇ ਕਿੱਥੇ ਕਰਦੇ ਆ? ਕੱਟ ਦਿਓ ਪੈਨਸ਼ਨ, ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ। ਇਹ ਸਾਡੀ ਸਰਕਾਰ ਦੇਗੀ। ਕਦੋਂ ਦੇਗੀ? 4 ਸਾਲ 6 ਮਹੀਨਿਆਂ ਬਾਅਦ ਦੇਗੀ। ਐਵੇਂ ਕਰਦੇ ਆ? ਹਾਂਜੀ, ਹਾਂਜੀ। ਨੁਕਸਾਨ ਕਰਦੇ ਆ ਨਾ? ਫਿਰ ਹੁਣ ਜਿਹੜੇ ਬੁੱਢੇ ਮੁੱਛਾਂ ਨੂੰ ਵੱਟ ਚੜ੍ਹਾਉਂਦੇ ਸੀ, ਮੇਰੀ ਅਕਾਲੀ ਪਾਰਟੀ ਆ, ਮੇਰੀ ਕਾਂਗਰਸ ਪਾਰਟੀ ਆ, ਉਹਨਾਂ ਨੂੰ ਕਦੀ ਕਿਸੇ ਐਮਐਲਏ ਨੇ ਕਿਹਾ ਵੀ ਜਾ ਮੇਰਾ ਨਾਮ ਲੈ, ਨਰੇਗਾ ਦਾ ਕੰਮ ਪੂਰਾ ਲੈ, ਨਰੇਗਾ ਦੇ ਪੈਸੇ ਪੂਰੇ ਲੈ? ਜੇ ਕੋਈ ਤੇਰੇ ਪੈਸੇ ਕੱਟਦਾ ਤੇ ਮੈਨੂੰ ਦੱਸੋ, ਜੇ ਤੁਹਾਨੂੰ ਸਹੂਲਤਾਂ ਨਹੀਂ ਲਾਗੂ ਕਰਦਾ ਮੈਨੂੰ ਦੱਸੋ। ਕਦੀ ਕਿਹਾ ਵੀ ਕਿਸੇ ਨੇ?
ਨਾ, ਨਾ ਜੀ, ਕੋਈ ਨਹੀਂ ਕਹਿੰਦਾ।
ਨਹੀਂ ਕਹਿੰਦਾ। ਤੇ ਫਿਰ ਉਹਦੀ ਸਾਡੀ ਗਲਤੀ ਆ, ਐ ਨੂੰ ਧਿਆਨ ਕਰਿਓ। ਐ ਨੂੰ ਹੁਣ ਧਿਆਨ ਕਰਿਓ, ਸਾਡੀ ਗਲਤੀ ਕਿੱਥੇ ਆ। ਮੈਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹਾਂ, ਸਤਿਕਾਰ ਕਰਦਾ ਹੂੰ। ਜੇ ਕਿਸੇ ਨੂੰ ਗੁੱਸਾ ਲੱਗੇ, ਆਪਾਂ ਮਾਫੀ ਵੀ ਮੰਗਾਂਗੇ। ਲੇਕਿਨ ਇੱਕ ਛੋਟੀ ਜਿਹੀ ਉਦਾਹਰਨ ਹੈਗੀ ਆ, ਉਹ ਮੈਂ ਸੁਣਾਉਣੀ ਆ, ਧਿਆਨ ਕਰਿਓ। ਬਹੁਤ ਲੋਕ ਬੰਦਗੀ 'ਚ ਜਾਂਦੇ ਆ, ਬਹੁਤ ਲੋਕ ਸਤਸੰਗ ਸੁਣਨ ਜਾਂਦੇ ਆ। ਮਹੀਨੇ 'ਚ ਚਾਰ ਵਾਰ ਜਾਂਦੇ ਆ, ਹਰ ਐਤਵਾਰ ਜਾਂਦੇ ਆ ਵੀ। ਅੱਛਾ, ਜਦੋਂ ਵਾਪਸ ਆਉਂਦੇ, ਕਿਸੇ ਨੇ ਵੇਖਿਆ ਖਾਤੇ 'ਚ ਪੈਸੇ ਆਏ ਕਿਸੇ ਦੇ? ਨਹੀਂ। ਕਦੀ ਵੇਖਿਆ ਕਿਸੇ ਨੇ ਕਿਸੇ ਦਾ ਮਕਾਨ ਬਣਿਆ? ਨਹੀਂ। ਕਦੀ ਵੇਖਿਆ ਕਿਸੇ ਨੇ ਮੈਡੀਕਲ ਸਹੂਲਤਾਂ, ਬੁੱਢੇ ਬਾਪੂ ਦੀ ਦਵਾਈ ਛੁੱਟ ਗਈ ਹੋਵੇ? ਨਹੀਂ। ਉਵੇਂ ਹੁੰਦਾ ਨਾ, ਹੈਨਾ? ਤਾਂ ਫੇਰ ਤੁਸੀਂ ਆਪਦੇ ਹੱਕਾਂ ਲਈ, ਆਪਦੇ ਇਨਸਾਫ ਲਈ, ਆਪਦੇ ਬੱਚਿਆਂ ਦੇ ਭਵਿੱਖ ਲਈ, ਆਪਣਾ ਜਿਹੜਾ ਤੁਹਾਡਾ ਸੰਵਿਧਾਨਕ ਹੱਕ ਨੇ, ਉਹਨਾਂ ਬਾਰੇ ਕਦੀ ਇਕੱਠੇ ਹੋਏ ਜੇ?
ਨਹੀਂ ਜੀ, ਅਸੀਂ ਹੋਏ ਨਹੀਂ।
प्रधान जी, हम जा सकते हैं फिर? ਨਹੀਂ, ਨਹੀਂ, ਸਾਨੂੰ ਜਾਣਾ।
ਹੋਏ ਨਹੀਂ ਕਦੇ, ਹੋਏ ਨਹੀਂ।
नहीं, नहीं, हम बस बात खत्म कर देंगे। सुनो, आप नहीं ना एक बार भी ये काम निकालते ਹੱਕ, ਹੈ ਨਾ? ਟਾਈਮ ਕੱਢਣਾ ਪਊਗਾ ਤੁਹਾਨੂੰ ਆਪਦੇ ਹੱਕਾਂ ਲਈ ਇਮਾਨਦਾਰੀ ਨਾਲ। ਇੱਕ ਦਿਨ, ਜਿੱਧਰ 4 ਦਿਨ ਜਾਂਦੇ ਹੋ ਨਾ, ਇੱਕ ਦਿਨ ਕਰ ਲਓ। 3 ਦਿਨ ਉੱਧਰ ਕਰ ਲਓ, ਇੱਕ ਦਿਨ ਕਰ ਲਓ। ਜਦੋਂ ਤੁਸੀਂ ਇਕੱਠੇ ਹੋਵੋਗੇ ਵੱਡੀ ਗਿਣਤੀ ਨਾਲ, ਫਿਰ ਤੁਹਾਡਾ ਕੋਈ ਰਾਸ਼ਨ ਖਾ ਲੂ? ਸ਼ਗਨ ਸਕੀਮ, ਪੈਨਸ਼ਨ, ਮਕਾਨ, ਨਰੇਗਾ, ਉਹ ਪੈਸੇ ਕਿੱਥੇ ਆਣਗੇ? ਖਾਤਿਆਂ 'ਚ। ਆ ਗਏ ਨਾ? ਤਾਂ ਸਾਥੀਓ, ਧਿਆਨ ਰੱਖਿਓ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਨੂੰ ਬੁਲਾਣਾ ਸੀਗਾ ਮੈਂ, ਹੈ ਨਾ? ਕਿਉਂ ਵੀ ਤੁਸੀਂ